ਜਿਹੜੇ ਕਤੀੜਾਂ ਹੁੰਦੀਆਂ ਨਾ, ਉਹ ਬੋਲਦੀਆਂ ਹੀ ਹੁੰਦੀਆਂ, ਉਹਨਾਂ ਤੋਂ ਕੁਝ ਹੁੰਦਾ ਤਾਂ ਹੁੰਦਾ ਨਹੀਂ।
ਬੀਤੇ ਦਿਨ ਹੀ ਕਰਨ ਦਾ ਵੈਂਡਸ ਦੇ ਚੈਨਲ ਦੇ ਉੱਪਰ ਪਰਨੀਤ ਕੌਰ ਸੰਧੂ ਦਾ ਇੱਕ ਪੋਡਕਾਸਟ ਹੈ ਤੇ ਜਿਹਦੇ ਵਿੱਚ ਪਰਨੀਤ ਕੌਰ ਸੰਧੂ ਦੁਆਰਾ ਇਹ ਕਿਹਾ ਗਿਆ ਸੀ ਕਿ Payal Param ਅਮੀਰ ਘਰਾਂ ਦੇ ਮੁੰਡਿਆਂ ਨਾਲ ਸੌਂਦੀ ਆਗੀ, ਇਹ ਮੈਨੂੰ ਉਹਨਾਂ ਦੁਆਰਾ ਦੱਸਿਆ ਗਿਆ ਗਾ। ਇਹ ਗੱਲ ਸੁਣਨ ਤੋਂ ਬਾਅਦ Payal Param ਨੇ ਬਹੁਤ ਸਾਰੇ ਰਿਪਲਾਈ ਵੀ ਕੀਤੇ ਸੀ, ਜਿਨ੍ਹਾਂ ਵੀਡੀਓਜ਼ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਲਾਸਟ ਤੇ ਮਿਲ ਜੂ, ਜਾ ਕੇ ਤੁਸੀਂ ਉਹ ਵੀਡੀਓਜ਼ ਜ਼ਰੂਰ ਦੇਖਿਓ। ਸੋ ਉੱਥੇ ਹੀ ਹੁਣ ਇਹਨੇ Payal Param ਨੇ ਇੱਕ ਹੋਰ ਸਟੋਰੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਾਂਝੀ ਕੀਤੀ, ਜਿਹਦੇ ਵਿੱਚ ਸਿੱਧੇ ਰਿਪਲਾਈ ਨੇ ਜਿਹੜੇ ਕਿ Parneet Sandhu ਨੂੰ ਕੀਤੇ ਗਏ ਨੇ, ਜਿਸ ਦੇ ਵਿੱਚ ਕਿਸੇ ਨੇ ਕਿਹਾ Payal Param ਨੂੰ ਕਿ ਹੋਰ ਸਾਈਡ ਲਵੋ Parneet Sandhu ਦੀ, ਉਹ ਤੁਹਾਡੇ ਬਾਰੇ ਨੌਨ ਵੈਜ ਬੋਲ ਰਹੀ ਸੀ ਪੋਡਕਾਸਟ ਦੇ ਵਿੱਚ, ਕਹਿੰਦੀ ਲਿਸਟ ਦੇ ਵਿੱਚ ਨਾਮ ਆਗਾ। ਇਹ ਉਸ ਲਿਸਟ ਦੀ ਗੱਲ ਕੀਤੀ ਜਾ ਰਹੀ ਆ ਜਿਹਦੇ ਵਿੱਚ ਉਹ ਅਮੀਰ ਘਰ ਦਾ ਮੁੰਡਾ ਜਿਹੜਾ ਕਿ ਕੁੜੀਆਂ ਨੂੰ ਰੱਖਦਾ ਆਪਣੇ ਨਾਲ ਫਿਜ਼ੀਕਲ ਹੋਣ ਵਾਸਤੇ, ਜਿਹਦੇ ਵਿੱਚ Payal Param ਦਾ ਨਾਮ ਸੀਗਾ, ਇਹ ਕਹਿਣਾ ਸੀਗਾ Parneet Sandhu ਦਾ। ਸੋ ਜਿਸ ਦੇ ਬਾਅਦ ਹੁਣ Payal Param ਨੇ ਇੱਕ ਵੱਡਾ ਰਿਪਲਾਈ Parneet Sandhu ਨੂੰ ਕੀਤਾ, ਜੋ ਕਲਿੱਪ ਤੁਸੀਂ ਅੱਗੇ ਦੇਖੋਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ ਕਿ ਤੁਹਾਨੂੰ ਕੌਣ ਸਹੀ ਕੌਣ ਗਲਤ ਲੱਗਦਾ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਤੀੜਾਂ ਹੁੰਦੀਆਂ ਨਾ, ਉਹ ਬੋਲਦੀਆਂ ਹੀ ਹੁੰਦੀਆਂ, ਉਹਨਾਂ ਤੋਂ ਕੁਝ ਹੁੰਦਾ ਤਾਂ ਹੁੰਦਾ ਨਹੀਂ ਤੇ ਉਹ ਬੋਲਣਾ ਹੀ ਜਾਣਦੀ, ਉਹਨਾਂ ਦੇ ਪੱਲੇ ਅੱਲੇ ਥੱਲੇ ਕੁਝ ਹੁੰਦਾ ਨਹੀਂ ਹੈਗਾ। ਲੋਕਾਂ ਦੇ ਪੈਸਿਆਂ ਤੇ ਹਵਾ ਕਰਨ ਵਾਲੀਆਂ ਹੁੰਦੀਆਂ ਉਹ।